ਤੇ ਦੇਖੋ ਸਰੋਵਰ ਉੱਥੇ ਬਣਾਇਆ, ਉਹਦੀ ਮਿਹਰ ਨਹੀਂ ਕੀਤੀ ਮਹਾਂਪੁਰਖਾਂ ਨੇ।
ਹੂੰ।
ਸਿੱਧਸਰ ਕਾਲਜ ਬਣਾਇਆ, ਛੱਡ ਕੇ ਉਹ ਚਲੇ ਗਏ, ਉਹਦੀ ਮਿਹਰ ਨਹੀਂ ਕੀਤੀ ਮਹਾਂਪੁਰਖਾਂ ਨੇ।
ਜੀ।
ਆ ਢੱਕੀ ਸਾਹਿਬ ਇਹ ਲੋਕ ਸਮਾਉਂਦੇ ਸੀ, ਇਹਦੀ ਮਿਹਰ ਕੋਈ ਨਹੀਂ ਕੀਤੀ। ਕਹਿੰਦੇ ਸਾਡੀ ਅਸੀਂ ਮਿਹਰ ਇਹ ਤਾਂ ਪ੍ਰਸ਼ਾਦਾ ਇੱਕ ਮਧੂਕਰੀ ਇੱਕ ਅੱਧੀ ਛਕਣੀ ਆ ਜਿੱਥੇ ਮਰਜ਼ੀ ਬੈਠ ਕੇ ਛਕ ਲਈਏ।
ਜੀ,
ਹਜ਼ੂਰ ਸਾਹਿਬ ਭਜਨਗੜ੍ਹ ਗੁਰਦੁਆਰਾ ਸਾਹਿਬ ਬਾਬਾ ਅਤਰ ਸਿੰਘ ਮਹਾਰਾਜ ਦੇ ਨਾਂ 'ਤੇ ਬਣਾਇਆ। ਗੁਰਦੁਆਰਾ ਲੰਗਰ ਸਾਹਿਬ ਦੇ ਬਿਲਕੁਲ ਸਾਹਮਣੇ ਜਾਓਗੇ ਤੁਸੀਂ, ਬੜੀ ਸੁੰਦਰ ਇਮਾਰਤ ਬਣੀ ਹੋਈ ਆ ਉਹ।
ਜੀ।
ਉਹ ਬਣਾਇਆ, ਉਹ ਤੋਂ ਪਿੱਛੇ ਉਹ ਵੀ ਉੱਥੋਂ ਦੇ ਪ੍ਰਬੰਧਕਾਂ ਨੂੰ ਸੰਭਾਲ ਗਏ ਵੀ ਆਹ ਸਾਂਭੋ।
ਹੂੰ।
ਉਹ ਥੋੜ੍ਹਾ ਜਿਹਾ ਰੌਲਾ ਪਾਉਣ ਲੱਗ ਗਏ, ਪਤਾ ਨਹੀਂ ਵੀ ਮਹਾਂਪੁਰਖਾਂ ਨੇ ਪੈਸੇ ਇਕੱਠੇ ਕਰਕੇ ਗੋਲਕ ਸਾਂਭਣਗੇ ਫਲਾਣਾ। ਕਹਿੰਦੇ ਅਸੀਂ ਕੀ ਲੈਣਾ, ਸਾਤੋਂ ਤਾਂ ਆਪਦੇ ਸਥਾਨ ਨਹੀਂ ਸਾਂਭੇ ਜਾਂਦੇ
ਜੀ,
ਆਹ ਸਾਂਭੋ।
ਹੂੰ।
ਇਹ ਬਾਬਾ ਪੂਰਨਦਾਸ ਮਹਾਰਾਜ ਦੀ ਸਿੱਖਿਆ ਸੀ ਉਹਨਾਂ ਨੂੰ।
ਜੀ।
ਬਾਬਾ ਪੂਰਨਦਾਸ ਮਹਾਰਾਜ ਸੰਤ ਮਹਾਰਾਜ ਦੱਸਦੇ ਹੁੰਦੇ ਸੀ, ਇੱਕ ਵਾਰੀ ਮੈਨੂੰ ਦੱਸਿਆ, ਕਹਿੰਦੇ ਅਸੀਂ ਨਾ ਇੱਥੇ ਰੋੜੇਵਾਲ ਦੇ ਨੇੜੇ ਕੋਈ ਸਮਾਗਮ ਸੀ ਕਿਸੇ ਪਿੰਡ ਦਾ ਸਾਂਝਾ, ਅਤੇ ਉੱਥੇ ਅਖੰਡ ਪਾਠ ਕੀਤਾ, ਭੋਗ ਪਿਆ, ਕਹਿੰਦੇ ਅਸੀਂ ਕੀਰਤਨ ਕੀਤਾ ਘੰਟਾ, ਦੀਵਾਨ ਵੀ ਲੱਗੇ ਪਿੱਛੋਂ। ਜਿਹੜੀ ਮਾਇਆ ਸੀ ਕਹਿੰਦੇ ਇਕੱਠੀ ਉਹਨਾਂ ਨੇ ਮੈਨੂੰ ਫੜਾਤੀ, ਲੋਕਾਂ ਨੇ ਇਕੱਠੀ ਕਰਕੇ। ਕਹਿੰਦੇ ਮੈਂ ਜਦੋਂ ਰੋੜੇ ਵਾਲਾ ਆਏ ਮਹਾਂਪੁਰਖਾਂ ਦੇ ਚਰਨਾਂ 'ਚ ਰੱਖਤੀ ਇਹ ਮਹਾਰਾਜ, ਕਹਿੰਦੇ ਬਾਬਾ ਪੂਰਨਦਾਸ ਮਹਾਰਾਜ ਕਹਿੰਦੇ ਇਹ ਕੀ ਹੈ? ਕਹਿੰਦੇ ਮਹਾਰਾਜ ਉੱਥੋਂ ਦੀ ਭੇਟਾ ਮਾਇਆ। ਕਿੱਥੋਂ ਲੈ ਕੇ ਆਏ? ਕਹਿੰਦੇ ਇਹ ਮਹਾਰਾਜ ਉਹਨਾਂ ਨੇ ਦਿੱਤੀ, ਉੱਥੋਂ ਸਮਾਗਮ ਸੀ ਜਿੱਥੇ ਉੱਥੋਂ ਲੈ ਕੇ ਆਏ। ਕਹਿੰਦੇ ਇੱਥੋਂ ਤੈਨੂੰ ਜਲ ਪਾਣੀ ਕੁਛ ਨਹੀਂ ਛਕਣਾ, ਇਹਨੂੰ ਜਿੱਥੋਂ ਲੈ ਕੇ ਆਇਆ ਨਾ ਉੱਥੇ ਦੇ ਕੇ ਆ।
ਜੀ।
ਇਹ ਉੱਥੇ ਦੇ ਕੇ ਆ।
ਹੂੰ।
ਕਹਿੰਦੇ ਅਸੀਂ ਮੁੜ ਕੇ ਕੰਨਾਂ ਨੂੰ ਹੱਥ ਲਾ ਲਏ, ਉਹ ਫੜਾ ਕੇ ਆਏ, ਮੁੜ ਕੇ ਕੰਨਾਂ ਨੂੰ ਹੱਥ ਲਾਏ, ਕਹਿੰਦੇ ਅਸੀਂ ਨਹੀਂ ਕਿਸੇ ਸਾਂਝੇ ਸਮਾਗਮ ਤੋਂ। ਹੁਣ ਸੰਦੌੜ ਕਾਲਜ ਬਣਾਇਆ ਮਹਾਂਪੁਰਖਾਂ ਨੇ 1971 ਦੇ ਵਿੱਚ ਨੀਂਹ ਪੱਥਰ ਰੱਖਿਆ।
ਹੂੰ।
1971 ਤੋਂ ਲੈ ਕੇ 2014 ਗਏ ਨੇ ਮਹਾਰਾਜ। ਕੋਈ ਵੀ ਬੰਦਾ ਬਾਂਹ ਕੱਢ ਕੇ ਕਹਿ ਦੇਵੇ ਵੀ ਇੱਕ ਪੈਸਾ ਵੀ ਮਹਾਂਪੁਰਖਾਂ ਨੇ ਉੱਥੋਂ ਲਿਆ।
ਹੂੰ।
ਈਵਨ ਗੱਡੀਆਂ ਦੇ ਵਿੱਚ ਤੇਲ ਵੀ ਮਹਾਂਪੁਰਖਾਂ ਨੇ ਕਦੇ ਕਿਸੇ ਤੋਂ ਪਵਾਇਆ।
ਜੀ।
ਹੁਣ ਤਾਂ ਇੰਨੇ ਹਜ਼ਾਰ ਜੀ, ਇੰਨੇ ਲੱਖ ਜੀ, ਮਹਾਂਪੁਰਖਾਂ ਨੇ ਕਦੇ ਕਿਸੇ ਤੋਂ ਪੈਸਾ ਲਿਆ।
ਹੂੰ।
ਸਗੋਂ ਉੱਥੇ ਕਾਲਜ ਦੇ ਵਿੱਚ ਦੇ ਕੇ ਆਉਂਦੇ ਰਹੇ ਨੇ। 6 ਮਹੀਨੇ ਬਾਅਦ ਦੀਵਾਨ ਲੱਗਦੇ ਸੀ, 6 ਮਹੀਨੇ ਇੰਨੇ ਲੱਖ ਸਾਡੇ, ਇੰਨੇ ਲੱਖ, ਬਹੁਤ ਉੱਥੇ ਮਾਇਆ ਸਗੋਂ ਚੱਕਿਆ ਕਤੇਲਾ ਨਹੀਂ ਉੱਥੋਂ।
ਜੀ। ਜੀ। ਹੂੰ।
ਇਹਨਾਂ ਖੇਡਾਂ ਨੇ ਮਹਾਂਪੁਰਖਾਂ ਦੀਆਂ। ਹੁਣ ਬਾਬਾ ਪੂਰਨਦਾਸ ਮਹਾਰਾਜ ਕਹਿੰਦੇ ਨਾ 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 ਕਿਸੇ ਤੋਂ ਨਹੀਂ ਦੇਖੀ ਕਿਤੇ ਬੜਾ ਔਖਾ ਸੰਭਾਲਣਾ ਇਹ ਮਾਇਆ, ਕਹਿੰਦੇ ਭੇਟਾ।
ਜੀ। ਹੂੰ।
ਫਿਰ ਕਹਿੰਦੇ ਮੈਂ ਸਾਨੂੰ ਦੇਖੋ ਇਹ ਸਾਡੇ ਵਾਸਤੇ ਵੀ ਕਹਿੰਦੇ ਸਾਨੂੰ ਫਿਰ ਮਹਾਂਪੁਰਖਾਂ ਨੇ ਦੱਸਿਆ, ਮਹਾਰਾਜ ਆਪ ਵੀ ਬਚਨ ਕਰਦੇ ਹੁੰਦੇ ਸੀ, ਕਹਿੰਦੇ ਤੁਹਾਨੂੰ ਸੇਵਾ ਕਰਨ ਵਾਲੇ ਨੂੰ ਕਿਸੇ ਗ੍ਰੰਥੀ ਸਿੰਘ ਦੀ
ਜੀ।
ਨਿਤਨੇਮ ਤੁਹਾਨੂੰ ਦੱਸੀਏ, ਜੇ ਗ੍ਰੰਥੀ ਸਿੰਘ ਦਾ ਨਿਤਨੇਮ ਇੰਨਾ ਹੋਵੇ ਨਾ, ਉਹਦਾ ਕਹਿਆ ਤਾਂ ਮੰਨਿਆ ਜਾਊਗਾ।
ਹਾਂਜੀ,
ਕਿੰਨਾ ਹੋਵੇ? ਪਹਿਲਾਂ ਤਾਂ ਨਿਤਨੇਮ ਕਹਿੰਦੇ ਉਹਦਾ ਆਪ ਦਾ ਹੋਵੇ ਪੰਜੇ ਬਾਣੀਆਂ ਦਾ। ਦੂਜਾ ਨਿਤਨੇਮ ਜਿਹੜੇ ਸਥਾਨ 'ਤੇ ਬੈਠਾ ਉਹਦਾ ਹੋਵੇ ਪੰਜੇ ਬਾਣੀਆਂ ਦਾ। ਤੀਜਾ ਨਿਤਨੇਮ ਪੰਜੇ ਬਾਣੀਆਂ ਦਾ, ਉਹ ਜਿੱਥੋਂ ਡਾਲੀ 'ਚੋਂ ਦੁੱਧ ਜਲ ਪਾਣੀ ਮੰਗ ਕੇ ਲੈ ਕੇ ਆਉਂਦੇ ਨੇ ਉਹਨਾਂ ਦੇ ਨਾਂ ਦਾ ਹੋਵੇ। ਚੌਥਾ ਨਿਤਨੇਮ ਉੱਪਰ ਦੀ ਇਹਨਾਂ ਤਿੰਨ ਨਿਤਨੇਮ ਪੂਰੇ ਕਰਕੇ ਤਿੰਨ ਵਾਰੀ ਪੰਜ ਪੰਜ ਬਾਣੀਆਂ ਪੜ੍ਹ ਕੇ ਚੌਥੀ ਵਾਰੀ ਪੜ੍ਹੇ ਨਾ, ਉਹਦਾ ਅਸਰ ਫੇਰ ਹੋਊਗਾ।
ਅੱਛਾ ਜੀ।
ਨਹੀਂ ਤਾਂ ਕਹਿੰਦੇ ਦਲਿੱਦਰ ਕਿਉਂ ਪੈਂਦਾ? ਦਲਿੱਦਰ ਤਾਂ ਪੈਂਦਾ ਕਿ ਉਨੀ ਕਮਾਈ ਨਹੀਂ ਕਰਦੇ। ਕਹਿੰਦੇ ਮਹਾਰਾਜ ਬਚਨ ਕਰਦੇ ਹੁੰਦੇ, ਕਹਿੰਦੇ ਗੁਰਦੁਆਰੇ ਦੀ ਰੋਟੀਆਂ ਤਿੰਨ ਕੰਮ ਕਰੇਣ, ਹੱਡ ਗਾਲਣ ਮੱਤ ਮਾਰਨ, ਉਦਮ ਕਰਨ ਨਾ ਦੇਣ।
ਜੀ। ਉੱਦਮ ਕਰਨ ਦੇ।
ਕਿਉਂ ਹੁੰਦਾ? ਕਮਾਈ ਨਹੀਂ ਹੁੰਦੀ। ਹੁਣ ਕਹਿੰਦੇ ਜੇ ਕਮਾਈ ਵਾਲਾ ਕੋਈ ਮਹਾਂਪੁਰਖ ਇੱਕ ਵਾਰੀ ਕੋਈ ਵਚਨ ਕਹਿ ਦੇਵੇ ਨਾ,
ਜੀ,
ਦੁਨੀਆ ਉਹਦੇ ਅੰਦਰ ਘਰ ਕਰਦੀ ਜਾਂਦੀ ਆ ਵੀ ਹਾਂ, ਇਹਨਾਂ ਮਹਾਂਪੁਰਖਾਂ ਨੇ ਆਹ ਵਚਨ ਕੀਤਾ।
ਜੀ।
ਉਹਨਾਂ ਦੀ ਕਮਾਈ ਮੈਂ ਪਹਿਲਾਂ ਦੱਸ ਕੇ ਹਟਿਆ, ਇੰਨੀ ਕਮਾਈ ਪਿਛਲੇ ਜਨਮਾਂ ਦੀ ਪਤਾ ਨਹੀਂ ਕਿੰਨੀ ਕਮਾਈ। ਹੁਣ ਤਾਂ ਹੁਣ ਆਪ ਦੱਸਦੇ, ਕਹਿੰਦੇ 16 ਸੁਖਮਨੀ ਸਾਹਿਬ ਦੇ ਪਾਠ, 101 ਜਪੁਜੀ ਸਾਹਿਬ ਦੇ ਪਾਠ, ਬਾਕੀ ਹੋਰ ਸੇਵਾ ਸੰਭਾਲ, ਹੋਰ ਨਿਤਨੇਮ ਉਹ ਲਹਿਦਾ ਹੁੰਦਾ ਸੀ।
ਜੀ। ਹੂੰ। ਜੀ।
ਹੁਣ ਇਹ ਇੰਨੀਆਂ ਕਮਾਈਆਂ ਬਰਕਤਾਂ ਤਾਂ ਹੀ ਹੁੰਦੀਆਂ ਨੇ।
ਜੀ।